ਉੱਥੇ ਨਾ ਝੋਟੀ ਦੀ ਟੌਰ ਜੀ ਨਹੀਂ ਸੀ ਬਣਦੀ, ਹੁਣ ਤੁਸੀਂ ਇੱਥੇ ਦੇਖੋ ਹਨਾ, ਪੂਰੀ ਨਿਗਾਹ ਚ ਆਉਂਦੀ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਬਾਈ ਗੋਰੇ ਕੋਲੇ ਪਹੁੰਚੇ ਹੋਏ ਸੀਗੇ। ਬਾਈ ਗੋਰੇ ਨੇ ਨਾ ਜੇ ਗੱਲ ਕਰੀਏ, ਮੇਨ ਵੀਡੀਓ ਇਸ ਮੱਝ ਦੀ ਰਹੂਗੀ। ਇਹ ਝੋਟੀ ਹੈ ਜਿਹੜੀ ਬਾਈ ਨੇ ਦੇਣੀ ਹੈਗੀ। ਬਾਕੀ ਜਿਹੜੇ ਬਾਈ ਦੇ ਘਰੇ ਪਸ਼ੂ ਰੱਖੇ ਹੋਏ ਨਾ, ਮੈਂ ਤੁਹਾਨੂੰ ਉਹ ਦਿਖਾ ਦਿੰਦਾ। ਇੱਧਰ ਦੇਖ ਲਓ ਤੁਸੀਂ, ਇਹ ਆ ਗਈ ਘਰੇ ਰੱਖੀ ਹੋਈ ਵਹਿੜ, ਇੱਕ ਉਹ ਝੋਟੀ ਖੜੀ ਆ। ਬਾਕੀ ਇੱਧਰਲੇ ਪਾਸੇ ਨਾ ਬਾਈ ਪੁਰਾਣੇ ਘਰ ਦੇ ਵਿੱਚ ਜੇ ਗੱਲ ਕਰੀਏ ਹਨਾ, ਆਹ ਦੇਖ ਲਓ ਤੁਸੀਂ, ਇੱਕ ਝੋਟੀ ਇੱਧਰ ਖੜੀ ਹੈ ਤੇ ਇੱਕ ਆ ਨੀਲੀ ਰਾਵੀ ਦੀ ਝੋਟੀ ਆ ਗਈ। ਤੇ ਬਾਕੀ ਆ ਜਾਓ, ਆਪਾਂ ਸਾਰੀ ਜਾਣਕਾਰੀ ਤੁਹਾਨੂੰ ਉਸ ਝੋਟੀ ਬਾਰੇ ਲੈ ਕੇ ਦਿੰਨੇ ਆ, ਕੀ ਡਿਟੇਲ ਦਿੰਦੇ ਆ। ਬਾਕੀ ਰੇਟ ਤੁਹਾਨੂੰ ਚੰਗਾ ਲੱਗਿਆ ਹਨਾ, ਦੱਸਿਓ ਜਰੂਰ ਕਮੈਂਟ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਮੇਰਾ ਨਾਮ ਬਾਈ ਗੋਰਾ ਸਿੰਘ ਹੈ।
ਅੱਛਾ ਗੋਰਾ। ਗੋਰੇ ਬਾਈ, ਆਪਣੇ ਪਿੰਡ ਦੀ ਜੀ ਗੱਲ ਕਰੀਏ, ਪਿੰਡ ਕਿਹੜਾ ਆ ਗਿਆ ਆਪਣਾ?
ਬਾਈ ਪਿੰਡ ਹੈਗਾ ਜੋਗੇ ਵਾਲਾ।
ਜੋਗੇ ਵਾਲਾ।
ਇਹ ਡੱਬਵਾਲੀ ਤੋਂ 10 ਕਿਲੋਮੀਟਰ ਨੇੜੇ ਦੂਰ ਰਹਿ ਜਾਂਦਾ ਹੈ ਤੇ ਰਾਮਾ ਤੋਂ 20-25 ਕਿਲੋਮੀਟਰ।
ਠੀਕ ਹੈ। ਰਾਮੇ ਤੋਂ 20-25 ਕਿਲੋਮੀਟਰ ਤੇ ਡੱਬਵਾਲੀ ਨੇੜੇ ਰਹਿ ਗਈ ਇਹਦੇ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਗੋਰੇ। ਗੋਰੇ, ਹੁਣ ਆਪਾਂ ਗੱਲ ਕਰੀਏ ਤੇਰੀ ਇਸ ਝੋਟੀ ਬਾਰੇ।
ਹਾਂਜੀ ਬਾਈ।
ਕਿੰਨਵਾਂ ਸੂਆ ਬਾਈ ਇਹ?
ਬਾਈ ਤੀਜੇ ਸੂਏ ਹੈ ਜੀ ਹੁਣ।
ਠੀਕ ਆ, ਤੀਜੇ ਸੂਏ ਹੁਣ ਸੂਈ ਹੋਈ ਆ।
ਹਾਂਜੀ, ਹਾਂਜੀ।
ਕਿੰਨੇ ਕੁ ਦਿਨ ਹੋ ਗਏ?
ਬਸ 2 ਦਿਨ ਹੋਏ ਬਾਈ ਜੀ।
2 ਦਿਨ ਹੋਏ ਹਨਾ।
ਹਾਂਜੀ।
ਆਹ ਕੱਟੀ ਆ ਗਈ ਤੇ ਗੋਰੇ, ਜਿਵੇਂ ਤੂੰ ਕਹਿੰਦਾ ਸੀਗਾ ਵੀ ਆਪਾਂ ਕੱਟੀ ਜਿਹੜੀ ਹੈਗੀ ਇਹ, ਟੀਕਾ ਭਰਾਇਆ ਸੀ ਕਿ ਵੈਸੇ?
ਕੱਟੀ ਆ ਜੀ ਬਾਈ, ਹਾਂ। ਹਾਂਜੀ, ਟੀਕਾ ਭਰਾਇਆ ਬਾਈ ਜੀ।
ਟੀਕਾ ਭਰਾਇਆ ਸੀ, ਉਹਦਾ ਪਰ ਪਤਾ ਕੋਈ ਹਨਾ।
ਆਪਾਂ ਨੂੰ ਪਤਾ ਨਹੀਂ ਵੀਰੇ ਉਹ ਹਾਂ।
ਨਹੀਂ, ਸਹੀ ਗੱਲ ਆ, ਉਹਦਾ ਕੋਈ ਮਤਲਬ ਨਹੀਂ ਹੈਗਾ ਵੀ ਆਪਾਂ ਦੱਸ ਦਈਏ ਵੀ ਆਹ ਆਹ। ਤੇ ਬਾਈਆਂ ਨੇ ਭਰਾਇਆ ਟੀਕਾ ਸੀ, ਮੈਨੂੰ ਪਹਿਲਾਂ ਦੱਸਿਆ ਸੀਗਾ। ਗੋਰੇ, ਹੁਣ ਆਪਾਂ ਇਸ ਝੋਟੀ ਦੇ ਦੁੱਧ ਦੀ ਗੱਲ ਕਰ ਲਈਏ, ਦੂਜੇ ਸੂਏ ਕਿੰਨਾ ਦੁੱਧ ਦਿੱਤਾ?
ਬਾਈ 12-13 ਲੀਟਰ ਤੋਂ ਪਿਛਲੀ ਵਾਰ ਆਪਾਂ ਚੋਇਆ।
ਅੱਛਾ।
ਤੇ ਹੁਣ ਆਪਾਂ ਡਿਪੈਂਡ ਕਰਦਾ ਸੇਵਾ ਤੇ, ਤੀਜੇ ਸੂਏ ਆ ਵੀ ਬਾਈ ਦੇ ਹੁਣ ਕਿਹੜਾ ਅੱਗੇ ਪਾਊ ਆ ਕਿਵੇਂ ਉਵੇਂ ਨਿਕਲੂ ਦੁੱਧ, ਮਤਲਬ ਸੇਵਾ ਤੇ ਡਿਪੈਂਡ ਕਰਦਾ।
ਹਾਂ, ਮੈਂ ਨਹੀਂ, ਝੋਟੀ ਤੇਰੀ 12-13 ਕਿਲੋ ਦੁੱਧ ਤਾਂ ਖੁੱਲਾ ਦੇਊਗੀ।
ਹਾਂਜੀ, ਹਾਂਜੀ।
ਤੇ 15 ਵੀ ਕੱਢ ਸਕਦਾ ਜਿਵੇਂ ਇਹਦਾ ਲੇਵਾ।
ਹਾਂਜੀ ਬਾਈ ਜੀ।
ਕਿ ਨਹੀਂ?
ਹਾਂਜੀ।
ਖੋਲੀ ਫਿਰ ਆਪਾਂ ਤੋਰ ਕੇ ਦਿਖਾਈਏ। ਮਿੱਤਰੋ, ਪਿਓਰ ਮੋਹਰਾ ਨਸਲ ਦੀ ਝੋਟੀ ਆ ਗਈ, ਚੰਗੀ ਆ ਝੋਟੀ। ਆਮ ਜਿਮੀਦਾਰ ਭਰਾ ਇਹ, ਕੋਈ ਇਹਨਾਂ ਦਾ ਵਪਾਰ ਦਾ ਕੰਮ ਨਹੀਂ ਹੈਗਾ। ਸਿੰਗ ਕੁੰਡਾ ਝੋਟੀ ਦਾ ਤੇ ਮੂੰਹ ਦੀ ਬੜੀ ਸੋਹਣੀ ਹੈ ਝੋਟੀ। ਇਹ ਤੁਸੀਂ ਦੇਖ ਸਕਦੇ ਹੋ, ਲੇਵੇ ਨੂੰ ਜਿਹੜਾ ਥਣ ਲੱਗਿਆ ਨਾ, ਐਨ ਪੂਰਾ ਸੋਹਣਾ। ਮੈਥੋਂ ਥੋੜਾ ਜਿਹਾ ਘਬਰਾਉਂਦੀ ਆ, ਕੋਈ ਗੱਲ ਨਹੀਂ। ਇੱਧਰ ਖਿੱਚ ਲਾ ਗੋਰੇ, ਇੱਕ ਮਿੰਟ। ਆਹ ਦੇਖ, ਜਾਂ ਅੰਦਰ ਜਾਣਾ ਚਾਹੁੰਦੀ ਆ ਇਹ। ਹਾਂ, ਇੱਕ ਮਿੰਟ ਗੋਰੇ, ਲੰਮੀ ਤੋਰ ਕੇ ਦਿਖਾਈਏ ਆਪਾਂ।
ਆ ਜਾ।
ਇਹ ਲੈ ਚਲੋ, ਕੋਈ ਗੱਲ ਨਹੀਂ, ਹੁਣ ਕਟਰੂ ਨਾਲ ਹੀ ਰੱਖਿਓ। ਇਹ ਆਹ ਦੇਖੋ ਤੁਸੀਂ, ਲੇਵੇ ਨੂੰ ਥਣ ਜਿਹੜਾ ਲੱਗਿਆ ਨਾ, ਬਹੁਤ ਸੋਹਣਾ ਲੱਗਿਆ। ਇਹ ਨੇੜਿਓਂ ਲਾ ਕੇ ਦਿਖਾ ਦਈਏ ਆਪਾਂ ਕੈਮਰਾ ਤੇ। ਬਾਕੀ ਮੂਹਰਲੇ ਥਣ ਵੀ ਜਿਹੜਾ ਇਹ ਹੁਣ ਦੇਖ ਲਓ ਤੁਸੀਂ, ਨਾੜਾਂ ਨੂੜਾਂ ਚੰਗੀਆਂ ਲੇਵੇ ਤੇ। ਲੈ ਚਲੋ, ਕੋਈ ਗੱਲ ਨਹੀਂ। ਇਹ ਆਹ ਦੇਖੋ ਹੁਣ ਤੁਸੀਂ, ਹੈਂ, ਉੱਥੇ ਨਾ ਝੋਟੀ ਦੀ ਟੌਰ ਜੀ ਨਹੀਂ ਸੀ ਬਣਦੀ, ਹੁਣ ਤੁਸੀਂ ਇੱਥੇ ਦੇਖੋ ਹਨਾ, ਪੂਰੀ ਨਿਗਾਹ ਚ ਆਉਂਦੀ ਹੈ ਝੋਟੀ ਹੁਣ, ਕਿਉਂ ਧੁੱਪੇ ਆ ਗਈ। ਇੱਕ ਤਾਂ ਸਿੰਗ ਸੁੰਗ ਤੁਸੀਂ ਦੇਖੋਗੇ ਜਦੋਂ, ਇਹ ਕੋਸ਼ਿਸ਼ ਕਰੇ ਰਹਿੰਦੀ ਆਪਣੀ, ਹਰ ਪੱਖ ਤੋਂ ਆਪਾਂ ਤੁਹਾਨੂੰ ਚੀਜ਼ ਦਿਖਾ ਦਈਏ ਜਿਹੇ ਜੀ ਉਹ ਹੈਗੀ ਹੈ ਨਾ। ਨਾੜੂਆ ਕੱਚਾ ਹੀ ਹੈ, ਇਹ ਦੇਖ ਲਓ ਤੁਸੀਂ। ਆਹ ਦੇਖੋ ਹੁਣ ਲੇਵਾ, ਹੁਣ ਤੋਰ ਕਰਾਂ ਗੋਰਿਆ ਲੰਮੀ।
ਇਹ ਲੈ, ਕੋਈ ਗੱਲ ਨਹੀਂ, ਲੈ ਚੱਲ, ਲੈ ਚੱਲ, ਲੈ ਚੱਲ, ਕੋਈ ਗੱਲ ਨਹੀਂ, ਇੱਧਰ ਹੀ ਲੈ ਚੱਲ। ਆਹ ਦੇਖੋ, ਹੁਣ ਦਿਖਾ ਦਿੰਦੇ ਆਪਾਂ, ਠੀਕ ਹੈ। ਬੰਦ ਲੇਵਾ ਗਾ, ਸੋਹਣੀ ਪਲੀ, ਮਤਲਬ ਚੰਗੀ ਰਾਜੀ ਆ ਝੋਟੀ। ਕੱਟੀ ਵੀ ਸੋਹਣੀ ਆ ਯਾਰ ਗੋਰਿਆ। ਬਾਕੀ ਇੱਕ ਤੈਨੂੰ ਹੋਰ ਦੱਸ ਦਿੰਦਾ।
ਹਾਂਜੀ ਬਾਈ।
ਕੱਟੀ ਜਿਵੇਂ ਛੋਟੀ ਜੀ ਹੈ ਨਾ ਹੁਣ, ਤੇ ਕੱਟੀ ਸੋਹਣੀ ਬਣੂਗੀ।
ਹਾਂਜੀ,
ਹਾਂ, ਮੂੰਹ ਦੀ ਸੋਹਣੀ ਆ। ਬਾਕੀ ਸਿੰਗਾਂ ਸੁੰਗਾਂ ਦੀ ਮੱਝ ਤੇਰੀ ਭਾਈ ਚੰਗੀ ਆ, ਬੰਨ੍ਹ ਲਾ, ਕੋਈ ਗੱਲ ਨਹੀਂ। ਹਾਂ ਬਾਈ ਗੋਰੇ, ਹੁਣ ਆਪਾਂ ਜੇ ਇਹਦੇ ਰੇਟ ਦੀ ਗੱਲ ਕਰ ਲਈਏ, ਰੇਟ ਇਹਦਾ ਹੁਣ ਕਿੰਨਾ ਕਰਤਾ ਫਿਕਸ ਜਾ?
ਰਮਨ ਵੀਰੇ, ਹੁਣ ਤੈਨੂੰ ਪਤਾ ਹੀ ਹੈ, ਮੰਗਣ ਨੂੰ ਤਾਂ ਆਪਾਂ ਇੱਕ 60 ਮੰਗ ਲਏ, ਇੱਕ 1.5 ਮੰਗ ਲਏ, ਇੱਕ 70 ਮੰਗ ਲਏ।
ਠੀਕ ਹੈ।
ਹੁਣ ਤੁਸੀਂ ਕੋਲੇ ਖੜੇ ਸੀ, ਵਪਾਰੀ ਆਏ ਸੀ।
ਆਏ ਸੀ।
ਉਹ ਕੀ ਰੇਟ ਲਾ ਕੇ ਗਏ ਆ, ਪਰ ਸਾਡੀ ਮੰਗ 1.40 ਦੀ ਆ, 1.40 ਦੀ ਆਪਾਂ ਝੋਟੀ ਦੇ ਦਾਂਗੇ।
ਝੋਟੀ ਦੇ ਦਾਂਗੇ।
ਹਾਂਜੀ।
ਠੀਕ ਹੈ, 1.40 ਦੀ।
ਹਾਂਜੀ।
ਚਲੋ, ਵੈਸੇ ਚਲੋ ਆਪਾਂ ਇਹ ਹੁੰਦਾ ਹੈਗਾ, ਫਿਰ ਵਪਾਰੀ ਭਰਾ ਦਾ ਵੀ ਪੜਦਾ ਹੁੰਦਾ।
ਹਾਂਜੀ, ਹਾਂਜੀ।
ਠੀਕ ਹੈ, ਅਗਲੇ ਨੇ ਵੀ 4 ਰੁਪਏ ਕਮਾਉਣੇ ਹੁੰਦੇ ਆ।
ਹਾਂਜੀ ਵੀਰੇ।
ਕਿਉਂਕਿ ਸਭ ਮਤਲਬ ਲੋਕ ਜਿਹੜੇ ਹੈਗੇ ਆਪਾਂ ਫਿਰਦੇ ਆ ਪੇਟ ਵਾਸਤੇ।
ਹਾਂਜੀ, ਹਾਂਜੀ।
ਠੀਕ ਹੈ, ਹਰ ਇੱਕ ਦਾ ਪੇਟ ਲੱਗਿਆ ਤੇ ਜਿਹੜੇ ਲੱਗੇ ਹੋਏ ਆ, ਚਲੋ ਉਹ ਮੈਨੂੰ ਪਤਾ ਹਨਾ।
ਸਹੀ।
ਠੀਕ ਹੈ ਨਾ ਗੱਲ?
ਹਾਂਜੀ।
ਨਹੀਂ, ਸਹੀ ਗੱਲ ਹੈ, ਉਹ ਮੈਨੂੰ ਪਤਾ, ਚਲੋ ਕੋਈ ਗੱਲ ਨਹੀਂ। ਤੇ ਨੰਬਰ ਦੱਸ ਹੁਣ, ਨੰਬਰ ਆਪਣਾ ਕਿਹੜਾ?
ਨੰਬਰ ਵੀਰੇ ਮੇਰੇ ਵੱਡੇ ਭਾਈ ਦਾ ਨੰਬਰ ਹੈ।
ਅੱਛਾ, ਠੀਕ ਆ, ਬਾਈ ਗੱਲ ਕਰੋ।
ਉਹੀ ਗੱਲ ਕਰਨਗੇ। ਹਾਂਜੀ, ਹਾਂਜੀ, ਬਲਵਿੰਦਰ ਸਿੰਘ ਦਾ ਨਾਮ ਹੈ।
ਠੀਕ ਹੈ।
ਨੰਬਰ ਹੈਗਾ 88476 51540।
ਠੀਕ ਆ, ਬਹੁਤ ਬਹੁਤ ਧੰਨਵਾਦ ਬਾਈ ਤੇਰੇ। ਤੇ ਬਾਕੀ ਮਿੱਤਰੋ, ਤੁਸੀਂ ਚੈੱਕ ਕਰ ਲਓ ਝੋਟੀ ਹਨਾ, ਖੜੀ ਹੈ, ਠੰਡੀ ਸੀਲ ਆ, ਕੋਈ ਐਂ ਨਹੀਂ ਹੈਗਾ ਵੀ ਕਿਸੇ ਪੱਖ ਤੋਂ ਕੋਈ ਮਤਲਬ ਗਰਮ ਹੋਵੇ, ਕਿਉਂਕਿ ਕੇਰਾਂ ਉੱਪਰ ਦਾ ਜਿਹੜਾ ਪਸ਼ੂ ਨੇ ਕਰਨਾ ਹੁੰਦਾ, ਕਰਨਾ ਹੀ ਹੁੰਦਾ। ਆਹ ਦੇਖੋ ਤੁਸੀਂ, ਠੀਕ ਹੈ, ਇੱਕ ਵਾਰ ਫੇਰ ਆਪਾਂ ਤੁਹਾਨੂੰ ਲੇਵਾ ਦਿਖਾ ਦਈਏ, ਚੰਗੀ ਆ। ਤੇ ਹਜੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਜ਼ਰੂਰ ਭੁੱਲ ਗਿਆ ਵੀ ਤੜਕੇ ਦੇ ਟਾਈਮ ਆਪਾਂ ਵੀਡੀਓ ਬਣਾਉਣੇ ਆ, ਹਜੇ ਇਹਨਾਂ ਨੇ ਚੋਈ ਨਹੀਂ ਹੋਈ, ਹਨਾ ਗੋਰੇ? ਕਿ ਨਹੀਂ?
ਨਹੀਂ ਜੀ।
ਹਾਂ, ਚੋਈ ਨਹੀਂ ਹੈਗੀ, ਕਿਉਂਕਿ ਵੀਡੀਓ ਬਣਾਉਣ ਵਾਸਤੇ ਹੀ ਰੋਕੀ ਹੋਈ ਹੈ। ਘੱਟੋ ਘੱਟ ਵੀ ਮਤਲਬ 7-8 ਵਜੇ ਦਾ, 8 ਵਜੇ ਦਾ ਟਾਈਮ ਹੈਗਾ, ਠੀਕ ਹੈ। ਤੇ ਕਰਿਓ ਨੋਟ, ਜੇ ਪਸੰਦ ਲੱਗੀ, ਰੇਟ ਚੰਗਾ ਲੱਗਿਆ, ਦੱਸਿਓ ਜ਼ਰੂਰ ਕਮੈਂਟ ਕਰਕੇ।